ਜਿਹੜੇ ਤੋਸ਼ੇਖਾਨੇ ਦੀਆਂ ਚਾਬੀਆਂ, ਜਿਹੜੇ ਲਿਖਾਰੀ ਆਖਦੇ ਨੇ ਤਰਵੰਜਾ ਦੇ ਕਰੀਬ ਮੁੱਖ ਜਿਹੜੀਆਂ ਚਾਬੀਆਂ ਸਨ, ਉਹ ਤਾਂ ਅੰਗਰੇਜ਼ ਸਰਕਾਰ ਨੇ ਉੱਨੀ ਸੌ ਵੀਹ ਦੇ ਦੌਰਾਨ ਵੀ ਨਹੀਂ ਦਿੱਤੀਆਂ ਸਨ, ਆਪਣੇ ਕੋਲ ਹੀ ਰੱਖੀਆਂ ਤੇ ਕੁਝ ਕੁਝ ਪ੍ਰਬੰਧ ਦੇ ਦਿੱਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਬਣੀ ਹੈ ਤਾਂ ਕੁਝ ਕੁਝ ਪ੍ਰਬੰਧ ਸੰਭਾਲੋ। ਹੁਣ ਸਿੱਖ ਪੂਰਾ ਪ੍ਰਬੰਧ ਚਾਹੁੰਦੇ ਨੇ ਆਪਣੇ ਤਰੀਕੇ ਨਾਲ। ਆਪਣੇ ਤਰੀਕੇ ਨਾਲ ਨਾ ਕਹੋ, ਇੰਜ ਕਹੋ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਹੈ ਉਸ ਅਨੁਸਾਰ ਸੇਵਾ ਸੰਭਾਲ ਹੋਵੇ, ਨਾ ਕਿ ਹਰ ਕੋਈ ਆਪਣੀ ਮਨਮਰਜ਼ੀ ਕਰੇ। ਜਦੋਂ ਸਿੱਖਾਂ ਨੇ ਇਸ ਸੰਬੰਧ ਵਿੱਚ ਫੈਸਲਾ ਲਿਆ, ਅਠਾਈ ਅਗਸਤ ਉੱਨੀ ਸੌ ਇੱਕੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋ ਗਈ, ਸਰਦਾਰ ਖੜਕ ਸਿੰਘ ਜੀ ਪ੍ਰਧਾਨ ਬਣੇ ਤੇ ਫਿਰ ਸਿੱਖ ਨੁਮਾਇੰਦਿਆਂ ਨੇ ਆਖਿਆ ਕਿ ਇਹ ਜੋ ਚਾਬੀਆਂ ਨੇ ਸਾਰੀਆਂ ਤੋਸ਼ੇਖਾਨੇ ਸਮੇਤ ਗੁਰੂ ਘਰ ਦੇ ਇੰਤਜ਼ਾਮ ਦੀਆਂ, ਪ੍ਰਬੰਧ ਦੀਆਂ, ਉਹ ਚਾਬੀਆਂ ਸਰਦਾਰ ਖੜਕ ਸਿੰਘ ਜੀ ਨੂੰ ਦਿੱਤੀਆਂ ਜਾਣ। ਇਤਿਹਾਸਕਾਰ ਕਹਿੰਦੇ ਸੁੰਦਰ ਸਿੰਘ ਰਾਮਗੜੀਏ ਨੇ ਇਸ ਦੌਰਾਨ ਉਹ ਚਾਬੀਆਂ ਜੋ ਕਿ ਉਹਦੇ ਕੋਲ ਸਨ, ਇਹਨੇ ਡੀਸੀ ਡੰਟ ਨੂੰ ਫੋਨ ਵੀ ਕਰ ਦਿੱਤਾ। ਡਾਕਟਰ ਹਰਜਿੰਦਰ ਸਿੰਘ ਦਿਲਗੀਰ ਲਿਖਦੇ ਕਿ ਡੀਸੀ ਡੰਟ ਨੂੰ ਇਹਨੇ ਫੋਨ ਵੀ ਕਰ ਦਿੱਤਾ, ਆਖਿਆ ਵੀ ਸਿੱਖ ਆਗੂ ਮੇਰੇ ਤੋਂ ਹੁਣ ਚਾਬੀਆਂ ਲੈਣੀਆਂ ਚਾਹੁੰਦੇ ਨੇ। ਤੇ ਕਹਿੰਦੇ ਡੀਸੀ ਨੇ ਵੀ ਉਧਰੋਂ ਫਿਰ ਐਕਸ਼ਨ ਲਿਆ ਤੇ ਇਹਦੇ ਵੱਲੋਂ ਫਿਰ ਸੱਤ ਨਵੰਬਰ ਉੱਨੀ ਸੌ ਇੱਕੀ ਨੂੰ ਜਿਹੜਾ ਇੱਕ ਡੀਸੀ ਡੰਟ ਦਾ ਅਸਿਸਟੈਂਟ ਹੈ।